ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਰਵਨੀਤ ਬਿੱਟੂ ਨੂੰ ਇੱਕ ਡੱਲੇਵਾਲ ਦੇ ਹੱਕ ਦੇ ਵਿੱਚ ਬਿਆਨ ਦੇਣਾ ਬਹੁਤ ਹੀ ਮਹਿੰਗਾ ਪੈ ਗਿਆ। ਤੁਸੀਂ ਕਹੋਗੇ ਕਿ ਕੀ ਹੋ ਚੁੱਕਿਆ? ਦਰਅਸਲ ਪੰਜਾਬ ਦੇ ਇੱਕ ਨੇਤਾ, ਬੜੇ ਹੀ ਹੋਣਹਾਰ ਨੇਤਾ ਰਵਨੀਤ ਬਿੱਟੂ, ਉਹਨਾਂ ਦੀ ਛੁੱਟੀ ਹੋ ਗਈ ਹੈ BJP ਦੇ ਵਿੱਚੋਂ। ਤਾਂ ਮੈਂ ਤੁਹਾਨੂੰ ਇਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ। ਅਕਸਰ ਤੁਸੀਂ ਸੁਣਿਆ ਹੋਣਾ, ਰਵਨੀਤ ਬਿੱਟੂ ਨੂੰ ਕੰਗਣਾ ਦੇ ਨਾਲ ਵੀ ਤੁਲਨਾ ਕਰਕੇ ਦੇਖਿਆ ਜਾਂਦਾ ਕਿ ਜਿਵੇਂ ਵਿਵਾਦਾਂ ਦੇ ਵਿੱਚ ਕੰਗਣਾ ਰਣੌਤ ਰਹਿੰਦੀ ਹੈ, ਉਸੇ ਹੀ ਪ੍ਰਕਾਰ ਰਵਨੀਤ ਬਿੱਟੂ ਨੂੰ ਡੱਲੇਵਾਲ ਦੇ ਸਾਹਿਬ ਦੇ ਹੱਕ ਦੇ ਵਿੱਚ ਖੜਨਾ, ਜਿਹੜਾ ਕਿ ਬੋਲਣਾ, ਇੱਕ ਬਿਆਨ ਹੈ ਜਿਹੜਾ ਉਹ ਕਾਰਨ ਬਣ ਚੁੱਕਿਆ ਰਵਨੀਤ ਬਿੱਟੂ ਦੀ ਛੁੱਟੀ ਦਾ। ਕਿਉਂਕਿ ਰਵਨੀਤ ਬਿੱਟੂ ਨੂੰ ਸਾਡੇ ਜਿਹੜੇ ਕਿਸਾਨ ਬੈਠੇ ਨੇ, ਖਨੌਰੀ ਮੋਰਚਾ ਲੱਗਿਆ ਡੱਲੇਵਾਲ ਸਾਹਿਬ ਦਾ, ਤਾਂ ਉਹਨਾਂ ਨੂੰ ਉਮੀਦ ਸੀ ਕਿ ਇੱਕ ਐਸਾ ਬਿੱਟੂ ਹੀ ਹੈ ਜਿਹੜਾ ਕਿ BJP ਦੇ ਵਿੱਚ ਬਹੁਤ ਵੱਡਾ ਨੇਤਾ ਮੰਨਿਆ ਗਿਆ ਔਰ ਪੰਜਾਬ ਦਾ ਇੱਕ ਨੌਜਵਾਨ ਹੈ ਔਰ ਸਾਡੇ ਹੱਕਾਂ ਦੀ ਗੱਲ ਕਰੂਗਾ, ਸਾਡੀ ਮੰਗ ਹੈ ਜਿਹੜੀ ਉਹਨੂੰ ਸੈਂਟਰ ਦੇ ਮੂਹਰੇ ਧਰੂਗਾ। ਪਰ ਹੋਇਆ ਉਹੀ ਜਿਹੜਾ ਕਿ ਰਵਨੀਤ ਬਿੱਟੂ ਨੂੰ ਵੀ ਭਾਰੀ ਪੈ ਗਿਆ। ਇਹਦੀ ਛੁੱਟੀ ਦਾ ਜਿਹੜਾ ਵੀਡੀਓ ਆ ਉਹ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਕਿ ਸ਼ੇਅਰ ਕਰਨ ਦਾ ਹੱਕ ਤੁਹਾਡਾ ਵੀ ਹੈ, ਕਿਉਂਕਿ ਰਵਨੀਤ ਬਿੱਟੂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੰਦੇ ਹੋਇਆਂ ਇਸ ਗੱਲ ਦਾ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕੁਰਬਾਨੀ ਦਿੱਤੀ ਹੈ ਕਿਸਾਨਾਂ ਦੇ ਹੱਕ ਦੇ ਵਿੱਚ, ਬਹੁਤ ਵੱਡੀ ਕੁਰਬਾਨੀ ਇਹ ਗਿਣੀ ਜਾਊਗੀ। ਔਰ ਜਿਵੇਂ ਮੈਨੂੰ ਲੱਗਦਾ ਵੀ ਜਿਵੇਂ ਇੱਕ ਮੈਂ ਵੀਡੀਓ ਪਾਈ ਸੀ, ਜਿਹੜੇ ਪੁਰਾਣੇ ਸਾਥੀ ਆ ਉਹਨਾਂ ਨੂੰ ਪਤਾ ਹੋਣਾ ਕਿ ਮੈਂ ਇੱਕ ਗੱਲ ਕਹੀ ਸੀ ਕਿ ਜਿੰਨੇ ਸਾਡੇ ਪੰਜਾਬ ਦੇ ਨੇਤਾ ਨੇ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਨੇ, ਚਾਹੇ ਸੈਂਟਰ ਦੇ ਵਿੱਚ ਨੇ, ਉਹਨਾਂ ਦੇ ਵਿੱਚੋਂ ਕੋਈ ਇੱਕ ਲੀਡਰ, ਵੱਡਾ ਲੀਡਰ ਅਸਤੀਫਾ ਦੇਵੇ ਤੇ ਇਹ ਗੱਲ ਕਹਵੇ ਕਿ ਮੈਂ ਕਿਸਾਨਾਂ ਦੇ ਹੱਕ ਵਿੱਚ ਖੜਦਾ ਤੇ ਮੈਨੂੰ ਚਾਹੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਜਾਵੇ, ਕੋਈ ਮਤਲਬ ਨਹੀਂ, ਚਾਹੇ ਮੈਨੂੰ ਬਾਹਰ ਕੱਢ ਦਿੱਤਾ ਜਾਵੇ। ਪਰ ਉਹੀ ਰਵਨੀਤ ਬਿੱਟੂ ਦੇ ਵਿੱਚੋਂ ਲੱਗਦਾ ਪਹਿਲੀ ਝਲਕ ਦੇਖਣ ਨੂੰ ਮਿਲ ਗਈ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਨੂੰ ਅਗਲੇ ਵਿਚਾਰ ਤੁਹਾਡੇ ਨਾਲ ਕਰੂੰਗਾ ਸਾਂਝੇ। ਸੁਣੋ।
ਰਵਨੀਤ ਬਿੱਟੂ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਈ ਛੁੱਟੀ। ਇੱਕ ਪਾਸੇ ਜਿਸ ਤਰ੍ਹਾਂ ਕੰਗਣਾ ਰਣੌਤ ਹਮੇਸ਼ਾ ਹੀ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੇ ਕਿਸਾਨਾਂ ਬਾਰੇ ਊਟ ਪਟਾਂਗ ਬੋਲਦੀ ਰਹਿੰਦੀ ਸੀ, ਉਸੇ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ
ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਰੇ ਨੇਤਾ ਐਸੇ ਨੇ ਜਿਹੜੇ ਹੋਰ ਵੀ ਛੁੱਟੀਆਂ ਹੋ ਸਕਦੀਆਂ ਨੇ। ਰਵਨੀਤ ਬਿੱਟੂ ਨੇ ਦਰਅਸਲ ਇੱਕ ਬੀਤੇ ਦਿਨੀ ਬਿਆਨ ਦੇ ਦਿੱਤਾ ਡੱਲੇਵਾਲ ਸਾਹਿਬ ਤੇ। ਉਹ ਕਹਿੰਦੇ ਨੇ ਕਿ ਮੈਂ ਕੀ ਕਰ ਸਕਦਾ, ਮੈਨੂੰ ਤੁਸੀਂ ਦੱਸੋ ਮੈਂ ਤੁਹਾਡੇ ਲਈ ਕੀ ਕਰ ਸਕਦਾ। ਜਿਹੜੀ ਸਾਡੀ ਗਵਰਨਮੈਂਟ ਹੈ ਉਹ ਤੁਹਾਡੇ ਹੱਕਾਂ ਦੇ ਵਿੱਚ ਖੜੀ ਹੈ, ਤਾਂ ਤੁਸੀਂ ਜੋ ਚਾਹੋਗੇ, ਤੁਹਾਨੂੰ ਕਿਹੜੀਆਂ ਫਸਲਾਂ ਤੇ MSP ਚਾਹੀਦੀ ਆ, ਮੈਂ ਤਿਆਰ ਹਾਂ, ਮੈਂ ਤੁਹਾਡੇ ਨਾਲ ਖੜਾ। ਪਰ ਮੈਨੂੰ ਲੱਗਦਾ ਜਿਵੇਂ ਕਿਤੇ ਨਾ ਕਿਤੇ BJP ਦੇ ਨੇਤਾ ਨੂੰ, ਯਾਨੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਨੂੰ ਇਹ ਗੱਲ ਚੁਭਦੀ ਹੈ ਕਿ ਜਿਹੜਾ ਕਿਸਾਨ ਨੇ, ਕਿਸਾਨਾਂ ਦੇ ਪਹਿਲੇ ਦਿਨੋਂ ਤੁਹਾਨੂੰ ਵੀ ਪਤਾ, ਪੂਰੇ ਪੰਜਾਬ ਦੀ ਗੱਲ ਕਹੂੰਗਾ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਸੈਂਟਰ ਗਵਰਨਮੈਂਟ ਹੈ ਜਿਹੜੀ, ਉਹ ਪਹਿਲੇ ਦਿਨੋਂ ਹੀ ਲੱਗਦੀ ਹੈ। ਉਹ ਚਾਹੇ ਸਿੱਖਾਂ ਦੀ ਗੱਲ ਹੋਵੇ ਤੇ ਚਾਹੇ ਕਿਸਾਨੀ ਦੀ ਗੱਲ ਹੋਵੇ ਤੇ ਚਾਹੇ ਮਜ਼ਦੂਰੀ ਦੀ ਗੱਲ ਹੋਵੇ, ਸੈਂਟਰ ਸਰਕਾਰ ਦਰਅਸਲ ਡਿੱਗ ਚੁੱਕੀ ਹੈ। ਪੰਜਾਬ ਦੇ ਲੋਕਾਂ ਨੇ ਤਾਂ ਨਕਾਰਿਆ ਹੀ ਸੀ, ਹੁਣ ਪੰਜਾਬ ਦੇ ਲੀਡਰ ਵੀ ਨਕਾਰ ਰਹੇ ਨੇ। Ravneet Bittu ਦੀ ਛੁੱਟੀ ਹੋ ਜਾਣੀ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਗੱਲ ਆ। ਇਹ ਜਿਹੜੇ ਚੈਨਲ ਨੇ ਦਾਅਵਾ ਕੀਤਾ, ਮੈਂ ਤੁਹਾਨੂੰ ਇਹਦੀ ਵੀਡੀਓ ਦੇਖਣ ਦੇ ਲਈ ਰੈਕਮੈਂਡ ਵੀ ਕਰੂੰਗਾ ਕਿ ਕਿਹੜੇ ਚੈਨਲ ਤੋਂ ਇਹ ਅਪਡੇਟ ਆਈ ਹੈ, ਪੂਰਾ ਦੱਸੂੰਗਾ। ਪਰ ਮੈਂ ਚਾਹੁੰਦਾ ਕੀ ਆ ਕਿ ਪੰਜਾਬ ਦੇ ਜਿੰਨੇ ਕਿਸਾਨ ਨੇ ਜਾਂ ਪੰਜਾਬ ਦੀ ਆਵਾਮ ਹੈ, ਉਹਨਾਂ ਦੇ ਹੱਕਾਂ ਦੀ ਗੱਲ ਔਰ ਪੰਜਾਬ ਦੀ ਸਿੱਖੀ ਦੀ ਗੱਲ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਬਹੁਤ ਵੱਡੀ ਆਵਾਜ਼ ਚੱਕਣੀ ਚਾਹੀਦੀ ਹੈ। ਹੁਣ ਪੰਜਾਬ ਦੀ ਸਰਕਾਰ ਵੇਖੋ, ਪੰਜਾਬ ਦੀ ਸਰਕਾਰ ਸੈਂਟਰ ਮੂਹਰੇ ਗੋਡੇ ਟੇਕ ਦਿੱਤੇ ਨੇ ਤੇ ਸੈਂਟਰ ਵਿੱਚੋਂ ਸਾਡੇ ਪੰਜਾਬ ਦੇ ਨੇਤਾ ਯਾਨੀ ਰਵਨੀਤ ਬਿੱਟੂ, ਇਹੋ ਜਿਹੇ ਨੇਤਾ ਜੇਕਰ ਆਪਦਾ ਅਸਤੀਫਾ ਦਿੰਦੇ ਨੇ, ਪੰਜਾਬ ਦੇ ਲੋਕਾਂ ਦੇ ਲਈ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਖੜ ਜਾਣਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਤਾਂ ਹੁਣ ਪੰਜਾਬੀਓ, ਤੁਸੀਂ ਇਹ ਸਮਝੋ ਕਿ ਜਿਹੜੀਆਂ ਗੱਲਾਂ ਮੈਂ ਕਹਿੰਦਾ ਸੀ ਕਿ ਪੰਜਾਬ ਦਾ ਕੋਈ ਐਸਾ ਨੇਤਾ ਨਿਕਲੇ ਕਿ ਪੰਜਾਬ ਦੇ ਲੋਕਾਂ ਦੇ ਲਈ ਕੁਰਬਾਨੀ ਦੇਵੇ, ਅਸਤੀਫਾ ਦੇਵੇ ਤੇ ਉਸ ਦਾ ਜਿਹੜਾ ਕਿ ਰਿਕਾਰਡ ਹੈ ਉਹ ਬਣੇ ਕਿ ਮੈਂ ਆਪਣੇ ਲੋਕਾਂ ਦੇ ਨਾਲ ਖੜਾ, ਚਾਹੇ ਮੈਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ, ਚਾਹੇ ਮੇਰਾ ਅਸਤੀਫਾ ਲਓ, ਜੋ ਮਰਜ਼ੀ ਕਰੋ। ਉਸ ਤੋਂ ਬਾਅਦ ਇਹਦੀ ਇੱਕ ਐਸੀ ਲਹਿਰ ਚੱਲਣੀ ਆ, ਪੰਜਾਬ ਦੇ ਜਿੰਨੇ ਵੀ ਤੁਸੀਂ ਨੇਤਾ, ਮੈਂ ਹੁਣ ਵੀ ਕਹਿਣਾ, ਚਾਹੇ ਕੋਈ MP ਹੈ, ਕੋਈ MLA ਹੈ, ਜੇਕਰ ਤੁਸੀਂ ਇਹ ਸ਼ੁਰੂਆਤ ਕਰਦੇ ਹੋ, ਜਿਵੇਂ ਕਿ ਰਵਨੀਤ ਬਿੱਟੂ ਦਾ ਇਸ ਚੈਨਲ ਦੁਆਰਾ ਦਾਅਵਾ ਕੀਤਾ ਗਿਆ, ਇਸੇ ਹੀ ਪ੍ਰਕਾਰ ਜੇਕਰ ਤੁਸੀਂ ਵੀ ਆਪਣੀਆਂ ਕੁਰਬਾਨੀਆਂ ਦਿੰਦੇ ਹੋ, ਸਰਕਾਰ ਮੈਂ ਪੱਕੇ ਤੌਰ ਤੇ ਕਹਿਣਾ ਇੱਕ ਦਿਨ ਨਹੀਂ ਦੋ ਦਿਨਾਂ ਦੇ ਵਿੱਚ ਡਿੱਗ ਜਾਣੀ ਹੈ। ਤੇ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਧਰਨੇ ਲਾਈ ਬੈਠੇ ਨੇ, ਉਹਨਾਂ ਮੰਗਾਂ ਨੂੰ ਪੂਰਾ ਕਰਨਾ ਹੀ ਪਊਗਾ, ਕਿਉਂਕਿ ਐਡੇ ਵੱਡੇ ਨੇਤਾ ਹੋ ਕੇ ਬਹੁਤ ਵੱਡੀਆਂ ਕੁਰਬਾਨੀਆਂ ਨੇ, ਆਪਣਾ ਅਸਤੀਫਾ ਦੇ ਦੇਣਾ ਪਾਰਟੀ ਤੋਂ। ਮੈਂ ਦਰਅਸਲ ਇਸ ਦੀ ਜਿਹੜੀ ਕਿ ਪੁਸ਼ਟੀ ਨਹੀਂ ਕਰਦਾ, ਕਿਉਂਕਿ ਜਿਹੜੇ ਚੈਨਲ ਦੁਆਰਾ ਕਿਹਾ ਗਿਆ, ਮੈਂ ਉਹਨਾਂ ਦੇ ਆਧਾਰ ਤੇ ਤੁਹਾਨੂੰ ਉਹਨਾਂ ਦੀ ਆਵਾਜ਼ ਸੁਣਾ ਦਿੱਤੀ ਹੈ। ਚੈਨਲ ਦਾ ਜਿਹੜਾ ਕਿ ਨਾਮ ਹੈ ਉਹ ਖਬਰਨਾਮਾ। ਔਰ ਜਿਹੜਾ ਕਿ ਪੰਜਾਬੀਓ, ਪੰਜਾਬ ਦੇ ਜਿੰਨੇ ਲੀਡਰ ਨੇ, ਜੇਕਰ ਸਾਰੇ ਲੀਡਰ ਮੈਂ ਕਹਿਣਾ ਵੀ ਅਸਤੀਫੇ ਦੀ ਗੱਲ ਕਰਨ ਤੇ ਜਿਹੜਾ ਕਿ ਸਰਕਾਰ ਹੈ, ਉਹ ਚਾਹੇ ਸੈਂਟਰ ਦੀ ਹੈ ਚਾਹੇ ਪੰਜਾਬ ਦੀ ਹੈ, ਉਹਨਾਂ ਦੇ ਨੱਕ ਦੇ ਵਿੱਚ ਦਮ ਹੋ ਜਾਣਾ। ਇਹ ਪੱਕੇ ਤੌਰ ਤੇ ਗੱਲ ਸਮਝਣੀ ਚਾਹੀਦੀ ਹੈ ਸਾਰੇ ਹੀ ਲੀਡਰਾਂ ਨੂੰ। ਔਰ ਜਿਹੜਾ ਹੁਣ ਰਵਨੀਤ ਬਿੱਟੂ ਦਾ ਸੁਨੇਹਾ ਪੰਜਾਬ ਦੇ ਲੋਕਾਂ ਲਈ ਠੀਕ ਹੈ ਕਿ ਉਹ ਹੱਕ ਵਿੱਚ ਬੋਲੇ ਨੇ, ਸੈਂਟਰ ਨੂੰ ਵਾਕਈ ਚੁਭਦਾ। ਤਾਂ ਹੁਣ ਮੈਂ ਅਪੀਲ ਕਰੂੰਗਾ ਕਿ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ।